ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂਗੇ। ਜਰਸੀ ਆ ਗਈ ਬਈ, ਟੌਪ ਬਰੀਡ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਨੀਟੂ ਹੈ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਤਹਿਸੀਲ ਵੀ ਬਰਨਾਲਾ ਹੀ ਆ ਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
86991 20720।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਾ ਸੂਆ ਸੂਈ ਵੀ ਹੈ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਹਾਂ, ਇਹ ਬਾਈ ਪਰਸੋਂ ਸੂਈ।
ਪਰਸੋਂ ਸੂਈ ਆ। ਬੱਚਾ ਕੀ ਆ ਗਿਆ ਮਗਰ ਬਾਈ?
ਬੱਚਾ ਦੇਤਾ ਬਾਈ।
ਬੱਚਾ ਕਰਮ ਵਾਲੇ ਨੇ ਬੱਚਾ ਦੇਤਾ। ਤੇ ਕਿੰਨਾ ਕੁ ਬੋਲਾ ਬਾਈ ਹੁਣ ਇਹਦੇ ਥੱਲੇ?
ਹੁਣ ਬਾਈ ਬੌਲਾ 12-13 ਕਿਲੋ ਤਿਆਰ ਆ।
ਠੀਕ ਆ।
ਹਾਂ
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਨ।
ਹਾਂ ਹਾਂ ਬਾਈ, ਚਾਰ ਟਾਈਮ ਤਸੱਲੀ ਕਰੇ ਜਾਏ।
ਠੀਕ ਹੈ ਬਾਈ। ਤੇ ਕੱਦ ਫੁੱਲ ਵੱਡੀ ਆ ਗਈ ਹੈ ਨਾ?
ਹਾਂ ਬਾਈ।
ਕੋਈ ਵੀਰ ਬਾਈ ਛੋਟੀ ਮੰਨ ਕੇ ਨਾ ਆਇਓ, ਜਿੱਡਾ ਕੱਦ ਹੁੰਦਾ ਜਰਸੀਆਂ ਦਾ ਓਡਾ ਆ ਗਿਆ ਇਹਦਾ ਕੱਦ। ਤੇ ਲੇਵਾ ਆਪਾਂ ਇਹਦਾ ਕਰਮ ਵਾਲੀ ਦਾ ਚੈੱਕ ਕਰਵਾਉਣਾ। ਲੇਵੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਬਹੁਤ ਚੰਗਾ, ਨਾੜਾਂ ਨੂੜਾਂ।
ਥਣ ਥੁਣ ਮੁੱਠੀ ਵਾਲਾ ਬਾਈ।
ਹੱਥੀਂ ਚੋਲੇ ਭਾਵੇਂ ਚੋਲੇ ਮਸ਼ੀਨ ਤੇ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਚ?
ਦੁੱਧ ਦੇ ਦੂ ਬਾਈ 15-16 ਕਿਲੋ ਖੁੱਲੇ ਹੀ।
ਬਾਕੀ ਕੁਆਲਿਟੀ ਬਹੁਤ ਆ ਵੈੜ ਚ ਨਾ।
ਹਾਂ ਬਾਈ, ਬਾਕੀ ਅਗਲੇ ਦੀ ਸੇਵਾ ਜੀ।
ਲੈ ਫੇਸ ਚੈੱਕ ਕਰਵਾਉਣੇ ਆ ਬਾਈ। ਫੇਸ ਦੇਖੋ, ਛੋਟਾ ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਦਮਕ ਵਾਲੀ ਵੈੜ ਆ ਪੂਰੀ। ਤੇ ਖੋਲੇ ਬਾਈ ਨੂੰ ਤੋਰੇ ਮਾੜੀ ਜੀ ਖੋਲ ਕੇ। ਤੇ ਮੁੱਲ ਬਾਈ ਇਹਦਾ ਕੀ ਰਹੂਗਾ ਫਿਰ ਲੈਣ ਦੇਣ?
ਮੁੱਲ ਇਹਦਾ ਬਾਈ 65,000।
65,000 ਰੁਪਿਆ।
ਹਾਂ ਬਾਈ।
65,000 ਰੁਪਿਆ ਬਾਈ ਕਹਿੰਦਾ ਮੁੱਲ ਆ। ਬਾਕੀ ਆਏਗਾ ਤਾਂ ਥੋੜਾ ਘਣਾ ਮਾਨਤਾਨ ਹੋ ਜਾਊਗਾ, ਹੋ ਜੂ ਮਾਨਤਾਨ ਥੋੜਾ ਘਣਾ ਬਾਈ।
ਹਾਂ ਬਾਈ, ਹਾਂ ਹੋ।
ਠੀਕ ਹੈ ਬਾਈ, 65,000 ਰੁਪਿਆ ਵੀਰ ਨੇ ਇਹਦਾ ਮੁੱਲ ਰੱਖਿਆ, ਬਾਕੀ ਆਏਗਾ ਤਾਂ ਮਾਨਤਾਨ ਬਾਈ ਮੌਕੇ ਤੇ ਜ਼ਰੂਰ ਹੋ ਜਾਊਗਾ। ਜਿਹੜੀ ਲੇਵੇ ਦੀ ਬਾਈ ਫੀਟਿੰਗ ਆ ਬਹੁਤ ਸੋਹਣੀ ਆ, ਕਮਾਲ ਦਾ ਲੇਵਾ ਆ ਗਿਆ। ਐ ਲਾ ਲਓ ਫੀਟਿੰਗ ਵਾਲਾ ਅਡਰ ਕਹਿ ਸਕਦੇ ਆ ਆਪਾਂ ਬਾਈ। ਲੇਵਾ ਬੜਾ ਟਾਈਟ ਆ ਗਿਆ ਨਾ, ਬਹੁਤ ਸੋਹਣਾ ਲੇਵਾ ਆ ਗਿਆ।
ਹਾਂ ਬਾਈ, ਫਿੱਟ ਫਿੱਟ ਲੇਵੇ ਵਾਲੀ ਗਾਂ।
ਫਿੱਟ ਲੇਵੇ ਦੀ ਆ ਗਈ ਪੂਰੇ ਦੀ, ਜਿਹਨੂੰ ਆਪਾਂ ਕਹਿ ਦਈਏ ਫਿਕਸ ਹਵਾਨਾ ਬਾਈ। ਤੇ ਮੁੱਲ 65,000 ਰੁਪਿਆ ਬਾਈ ਨੇ ਜਾਇਜ਼ ਰੱਖਿਆ।
ਧਾਰਾ ਮਾਰੀਏ ਬਾਈ?
ਹਾਂ, ਧਾਰਾਂ ਮਾਰ ਦੋ ਬਾਈ। ਬਾਕੀ ਕੋਈ ਵੀ ਛੋਟੀ ਸਮਝ ਕੇ ਨਾ, ਵੱਡੀ ਫੁੱਲ ਆ ਬਾਈ। ਠੰਡੀ ਬਹੁਤ ਆ ਯਾਰ ਹਨਾ, ਕੋਈ ਦਿੱਕਤ ਹੀ ਨਹੀਂ ਕਰਮ ਵਾਲੇ ਨੂੰ।
ਹਾਂ ਬਾਈ ਹਾਂ।
ਨਿਆਣਾ ਲਾਉਂਗੇ ਕਿ ਲੋੜ ਨਹੀਂ?
ਉਹ ਲੋੜ ਹੀ ਨਹੀਂ ਬਾਈ, ਬਿਨਾਂ ਲੈਣ ਤੋਂ ਮਿਲ ਪੈਂਦੀ ਆ, ਨਿਆਣਾ ਪਾਉਣਾ ਪਾ ਲੈ।
ਠੀਕ ਹੈ ਬਾਈ। ਪਸਮਾ ਪਸਮੂ ਦਿਖਾਉਣੇ ਆ ਬਾਈ ਨੇੜੇ ਤੁਹਾਨੂੰ। ਪਸਮਾ ਬਹੁਤ ਚੰਗਾ ਬਾਈ ਹਨਾ।
ਪੂਰਾ ਬਾਈ।
ਸਹੀ ਗੱਲ ਆ ਬਾਈ। ਬਾਕੀ ਚਮਕ ਬਹੁਤ ਆ ਯਾਰ ਵੈੜ ਤੇ ਹਨਾ ਬਾਈ।
ਹਾਂ ਬਾਈ ਹਾਂ। ਨਾਲੇ ਆਪਣੀ ਬਾਈ ਕੋਈ ਐ ਬਾਹਲੀ ਨਮਾਈ ਨਹੀਂ ਵੀ ਹੈਗੀ, ਤਾਜੀ ਕਰਕੇ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਚੋਣ ਚਵਾ ਬਾਈ ਤੁਹਾਨੂੰ ਆਪਾਂ ਚੈੱਕ ਕਰਵਾਉਣੇ। ਲੈ ਬਾਈ ਗੁੱਤੀਆਂ ਹੀ ਪੜਦੀ ਆ ਨਾ ਫਰਸ਼ ਦੀ ਵੀ, ਕਿਆ ਬਾਤ ਆ। ਬਹੁਤ ਸੋਹਣੀ ਚਵਾਈ ਲੱਗੀ ਆ, ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਵਾਂਗੂ ਵਰਦੀ ਆ ਕਰਮ ਵਾਲੀ ਦੀ ਚਵਾਈ। ਲੈ ਮਗਰਲੇ ਥਣਾਂ ਦੀ ਵੀ ਚੈੱਕ ਕਰ ਲਓ। ਬਹੁਤ ਸੋਹਣਾ ਕਰਮਾਂ ਨੇ ਚੋਣ ਚਵਾ ਕੇ। ਬਾਕੀ ਬਿਨਾਂ ਨਿਆਣੇ ਤੋਂ ਬਾਈ ਮੌਜ ਨਾਲ ਧਾਰਾਂ ਮਾਰੀ ਜਾਂਦਾ, ਕੋਈ ਦਿੱਕਤ ਹੀ ਨਹੀਂ ਕਿ ਨਹੀਂ ਬਾਈ।
ਨਾ ਨਾ ਬਾਈ, ਕੋਈ ਦਿੱਕਤ ਹੀ ਨਹੀਂ।
ਲੈ ਚੈੱਕ ਕਰੋ ਬਾਈ, ਓਕੇ ਆ ਬਾਈ।
ਠੰਡੀ ਸੀਲ ਫੁੱਲ ਆ। ਬਾਕੀ ਹੁਣ ਤੁਹਾਨੂੰ ਪਸਮਾ ਦਿਖਾਉਣੇ ਆ, ਲੈ ਚੈੱਕ ਕਰੋ ਬਾਈ, ਬਹੁਤ ਸੋਹਣਾ ਪਸਮਾ ਹੈਗਾ। ਥਣ ਵੀ ਬਾਈ ਹੱਥੀਂ ਚੋਲੋ ਭਾਵੇਂ ਚੋਲੋ ਮਸ਼ੀਨ ਤੇ, ਕਿ ਨਹੀਂ ਬਾਈ?
ਹਾਂ ਬਾਈ, ਹਾਂ।
ਸਹੀ ਗੱਲ ਆ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।